ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਮੀਂਹ 2 ਦਿਨ ਤੋਂ ਲਗਾਤਾਰ ਹੀ ਪੈ ਰਿਹਾ ਜੀ। ਜਿੱਧਰ ਵੀ ਫੋਨ ਕਰੋ, ਆਲਮੋਸਟ ਸਾਰੇ ਪੰਜਾਬ 'ਚ ਹੀ ਪੈ ਰਿਹਾ ਆ। ਪਰਸੋਂ ਰਾਤ ਤੋਂ ਆ, 23 ਤਰੀਕ ਦੀ ਰਾਤ ਤੋਂ, ਅੱਜ ਤੀਜੀ ਰਾਤ ਹੋ ਚੱਲੀ ਆ ਲਗਾਤਾਰ ਮੀਂਹ ਪੈਂਦੇ ਨੂੰ। 10-15 ਮਿੰਟ ਲਈ ਹਟ ਜਾਂਦਾ ਆ, 2 ਘੰਟੇ ਫੇਰ ਪਈ ਜਾਂਦਾ। ਕੱਲ੍ਹ ਰਾਤ ਤਾਂ ਬਹੁਤਾ ਹੀ ਪੈ ਗਿਆ ਆ। ਮੈਂ ਇਸ ਵੇਲੇ ਨਵਾਂ ਸ਼ਹਿਰ ਖੜ੍ਹਾ ਆ, ਚੰਡੀਗੜ੍ਹ ਚੌਂਕ ਦੇ ਵਿੱਚ। ਰੋਪੜ ਵੱਲ ਨੂੰ ਤਾਂ ਜ਼ਿਆਦਾ ਹੀ ਗਿਆ ਦੱਸਦੇ, ਕੱਲ੍ਹ ਬਹੁਤ ਪੈ ਗਿਆ। ਸਾਰੇ ਹੀ ਕੱਲ੍ਹ ਵੀ ਬਹੁਤ ਸੀ, ਰਾਤੀਂ ਬਹੁਤ ਪਿਆ। ਅੱਜ ਸਵੇਰੇ 1 ਘੰਟੇ ਲਈ ਰੁਕਿਆ ਸੀਗਾ, ਹੁਣ ਫੇਰ ਲਗਾਤਾਰ ਹੀ ਆ। ਕਈ ਸਾਲਾਂ ਬਾਅਦ ਇੱਦਾਂ ਦੀ ਝੜੀ ਲੱਗੀ ਆ, ਜਿੱਦਾਂ ਅੱਗੇ ਪੈ ਜਾਂਦਾ ਹੁੰਦਾ 2-4 ਘੰਟੇ ਪੈ ਕੇ ਹਟ ਜਾਂਦਾ। ਅੱਜ ਤੀਜੀ ਰਾਤ ਹੋ ਜਾਣੀ ਆ ਲਗਾਤਾਰ ਪੈਂਦੇ ਨੂੰ, ਦੂਜਾ ਦਿਨ ਆ। ਤਾਂ ਕੱਲ੍ਹ ਨੂੰ ਵੀ ਇੱਦਾਂ ਹੀ ਵੈਦਰ ਹਜੇ ਦੱਸ ਰਹੇ ਆ। ਮੈਂ ਵੈਦਰ ਚੈੱਕ ਕਰਦਾ ਸੀ, ਕੱਲ੍ਹ ਨੂੰ ਮੀਂਹ ਆ ਪੂਰਾ। ਅੱਜ ਰਾਤ ਦੇ 12 ਵਜੇ ਤੱਕ ਤਾਂ ਇਸੇ ਸਪੀਡ ਤੇ ਚੱਲਣਾ ਹੀ ਚੱਲਣਾ ਆ। ਤੁਸੀਂ ਦੇਖੀ ਜਾਂਦੇ ਆ, ਸਾਰੇ ਵੀਡੀਓ ਦੇਖੀ ਜਾਂਦੇ ਆ। ਕਈਆਂ ਪਿੰਡਾਂ 'ਚ ਤਾਂ ਬਹੁਤਾ ਹੀ ਪਾਣੀ ਭਰ ਗਿਆ ਆ, ਜਿੱਦਾਂ ਪਾਣੀ ਦੇ ਨਾਲ ਹਾਲਾਤ ਮਾੜੇ ਹੀ ਹੋ ਗਏ। ਬਹੁਤੇ ਲੋਕਾਂ ਦੇ ਤਾਂ ਘਰਾਂ 'ਚ ਵੀ ਪਾਣੀ ਜਾ ਵੜਿਆ। ਚਲੋ ਵੈਸੇ ਮੀਂਹ ਦੀ ਲੋੜ ਵੀ ਹੁੰਦੀ ਆ ਫਸਲਾਂ ਲਈ, ਪਰ ਉਨੀ ਕੁ ਹੁੰਦੀ ਆ ਜਿੰਨੀ ਕੁ ਜ਼ਰੂਰੀ ਹੋਵੇ। ਇਹ ਹੁਣ ਲੋੜ ਤੋਂ ਜ਼ਿਆਦਾ ਹੀ ਪੈ ਰਿਹਾ ਆ। ਕਿਉਂ ਮੈਂ ਖਬਰਾਂ ਦੇ ਵਿੱਚ ਦੇਖਦਾ ਸੀ, ਕਈ ਡੈਮਾਂ ਦੇ ਉੱਪਰ ਵੀ ਖਤਰੇ ਤੱਕ ਪਾਣੀ ਆ ਚੁੱਕਾ ਆ। ਉਨਾ ਹੀ ਫਿਰ ਦਰਿਆਵਾਂ 'ਚ ਵੱਧ ਛੱਡ ਰਹੇ ਆ। ਦਰਿਆਵਾਂ 'ਚ ਵੱਧ, ਜਿੱਦਾਂ ਸਤਲੁਜ ਦੇ ਵਿੱਚ ਵੀ ਬਹੁਤ ਛੱਡਿਆ ਆ, ਉੱਥੋਂ ਫਿਰ ਨਹਿਰਾਂ 'ਚ ਨੂੰ ਛੱਡਦੇ ਆ। ਨਹਿਰਾਂ 'ਚ ਵੀ ਹੁਣ ਜ਼ਿਮੀਂਦਾਰਾਂ ਨੂੰ ਉਨੀ ਲੋੜ ਨਹੀਂ ਹੈਗੀ। ਫਸਲਾਂ ਝੋਨੇ ਤਾਂ ਨਿੱਸਰ ਗਏ ਆ, ਕਮਾਦੀਆਂ ਲਈ ਵੀ ਜਿੱਦਾਂ ਹੁਣ ਨਹੀਂ ਲੋੜ ਹੈਗੀ ਹਜੇ, ਤਾਂ ਮੱਕੀ ਦੀ ਵਢਾਈ ਚੱਲਣ ਵਾਲੀ ਆ। ਇਸ ਕਰਕੇ ਜਿੰਨੀ ਕੁ ਲੋੜ ਆ ਉਨਾ ਕੁ ਹੀ ਸਹੀ ਰਹਿੰਦਾ ਆ। ਹੁਣ ਤਾਂ ਲੋੜ ਤੋਂ ਜ਼ਿਆਦਾ ਹੀ ਆ ਪੈ ਰਿਹਾ। ਹੁਣ ਤਾਂ ਬੱਸ ਇਹਨੂੰ ਕਰ ਦੇਣੀ ਚਾਹੀਦੀ ਆ। ਕੱਲ੍ਹ ਮੈਨੂੰ ਜਿੱਦਾਂ ਕਿਸੇ ਨੇ ਨਾ ਵੀਡੀਓ ਭੇਜੀ ਸੀ ਉੱਧਰੋਂ ਰੋਪੜ ਤੋਂ, ਦਰਿਆ ਦਾ ਜਿਹੜਾ ਮੇਨ ਪੁਲ ਆ, ਉਹਦੇ ਉੱਪਰੋਂ ਕਹਿੰਦੇ ਪਾਣੀ ਚੱਲ ਰਿਹਾ। ਕਹਿੰਦੇ ਦੇਖੋ, ਵੀਡੀਓ ਭੇਜੀ ਉਹਨੇ ਛੋਟੀ ਜਿਹੀ, ਕਹਿੰਦੇ ਭਾਜੀ ਉੱਪਰੋਂ ਪਾਣੀ ਉਹਦੇ ਚੱਲ ਰਿਹਾ ਆ। ਜਿੱਦਾਂ ਸ਼ਹਿਰ ਵੱਲੋਂ ਵੀ ਆ ਕੇ ਕੁਛ, ਦਰਿਆ ਵਾਲਾ ਤਾਂ ਚਲੋ ਨੀਵਾਂ ਹੀ ਸੀ, ਉੱਧਰੋਂ ਸ਼ਹਿਰ ਵੱਲੋਂ ਆ ਕੇ ਦਰਿਆ ਦੇ ਵਿੱਚ ਡਿੱਗ ਰਿਹਾ ਸੀਗਾ ਪਾਣੀ। ਚੰਗਾ ਅੱਧਾ ਅੱਧਾ ਫੁੱਟ, ਪੌਣਾ ਪੌਣਾ ਫੁੱਟ ਸੀਗਾ ਵਿੱਚੋਂ ਵਿੱਚੋਂ ਚੱਲ ਰਿਹਾ। ਬਾਕੀ ਆਹ ਆ ਜੀ ਨਵਾਂ ਸ਼ਹਿਰ ਰੇਲਵੇ ਰੋਡ ਦੇ ਹਾਲਾਤ।
ਗੱਡੀ 'ਚ ਤਾਂ ਮਾੜਾ ਮੋਟਾ ਬੰਦਾ ਸੇਫ ਹੈਗਾ ਹੀ ਆ, ਸਕੂਟਰ ਮੋਟਰਸਾਈਕਲ ਦਾ ਤਾਂ ਇੱਥੇ ਪਤਾ ਹੀ ਨਹੀਂ ਵੀ ਕਿਹੜੇ ਵੇਲੇ ਕਿੱਥੇ ਬਹਿ ਜਾਣਾ ਆ। ਇੱਕ ਦਿਨ ਮੈਂ ਅੱਗੇ ਸਕੂਟਰ ਤੇ ਮੋਟਰਸਾਈਕਲ ਤੇ ਆਉਂਦਾ ਸੀਗਾ, ਸਕੂਟਰੀ ਤੇ, ਤਾਂ ਦੋ ਕੁੜੀਆਂ ਵਿਚਾਰੀਆਂ ਆਉਂਦੀਆਂ ਆਉਂਦੀਆਂ ਇੱਦਾਂ ਸਿੱਧੀਆਂ ਹੀ, ਉਹਨਾਂ ਦੀ ਅੱਧੀ ਸਕੂਟਰੀ ਉਹ ਥੱਲੇ ਬਹਿ ਗਈ। ਉਹ ਦੁਕਾਨਾਂ ਵਾਲੇ ਆਲੇ ਦੁਆਲੇ ਉਹ ਕੈਮਰੇ ਕੱਢ ਕੇ ਨਾ ਉਹਨਾਂ ਦੀ ਵੀਡੀਓ ਬਣਾਉਣ ਲੱਗ ਪਏ। ਕੋਈ ਬਾਹਰ ਨਹੀਂ ਨਿਕਲਿਆ ਹੈਗਾ ਵੀ ਦੇਖੀਏ ਉਹਨਾਂ ਦੇ ਸੱਟ ਤਾਂ ਨਹੀਂ ਲੱਗੀ। ਉਹ ਵਿਚਾਰੀਆਂ ਦੀ ਸਕੂਟਰੀ ਏਦਾਂ ਹੀ ਖੜੀ ਦੀ ਖੜੀ ਰਹਿ ਗਈ, 1.5 ਫੁੱਟ ਥੱਲੇ ਨੂੰ ਚਲ ਗਈ। ਇੱਥੇ ਦੁਕਾਨਾਂ ਵਾਲੇ ਗੌਰਮੈਂਟ ਦਾ ਕਸੂਰ ਕੱਢੀ ਜਾਂਦੀ ਆ, ਤਾਂ ਗੌਰਮੈਂਟ ਕਹੀ ਜਾਂਦੀ ਆ ਦੁਕਾਨਾਂ ਵਾਲੇ ਪਾਣੀ ਸੱਟ ਸੱਟ ਕੇ ਪੱਟ ਦਿੰਦੇ ਆ ਸੜਕਾਂ। ਜਦੋਂ ਕੋਈ ਪਾਈਪ ਪਵਾਉਂਦਾ, ਦੁਕਾਨ ਚੇਂਜ ਕਰਦਾ, ਤਾਂ ਉਹ ਕਹਿੰਦੇ ਪਾਈਪ ਪਵਾਉਂਦਾ, ਉਹ ਪੂਰੀ ਤਰ੍ਹਾਂ ਠੀਕ ਨਹੀਂ ਕਰਾਉਂਦਾ। ਆਹ ਦੇਖੋ ਹੁਣ ਸਕੂਟਰ ਦੀਆਂ ਕਿੱਕਾਂ ਮਾਰ ਰਿਹਾ ਇੱਥੇ, ਇਹਦਾ ਸਕੂਟਰ ਬੰਦ ਹੋ ਗਿਆ ਸੀਗਾ, ਪਾਣੀ ਪੈ ਗਿਆ, ਪਲੱਗ ਨੂੰ ਪਾਣੀ ਲੱਗ ਗਿਆ ਤਾਂ ਖੜ ਗਿਆ। ਆਹ ਦੇਖ ਲਓ ਹਾਲਾਤ। ਇਹ ਨਵੇਂ ਸ਼ਹਿਰ ਦੇ ਮੇਨ ਸੜਕਾਂ ਚੋਂ ਇੱਕ ਆ। ਇੱਧਰੋਂ ਜੇ ਆਪਾਂ ਰਾਹੋਂ ਵੱਲੋਂ ਆਉਨੇ ਆ ਤਾਂ ਇੱਧਰਲੇ ਪਿੰਡਾਂ ਚੋਂ, ਸਲੋਹ ਵਗੈਰਾ ਚੋਂ, ਤਾਂ ਇੱਧਰ ਪਿੰਡਾਂ ਨੂੰ ਅੱਗੇ ਲਿਜਾ ਕੇ ਸਾਲੋਂ ਵੱਲ ਨੂੰ ਮੇਲਦੀ ਆ ਸੜਕ, ਇੱਥੋਂ ਹੀ ਸਾਰੇ ਹੋ ਕੇ ਜਾਂਦੇ ਆ। ਮੰਡੀ ਚ ਨੂੰ ਇਹ ਸੜਕ ਜਾਂਦੀ ਆ। ਹੁਣ ਜੇ ਇਹਦਾ ਹੀ ਆਹ ਹਾਲਾਤ ਆ ਤਾਂ ਬਾਕੀ ਕੀ ਹੋਊਗਾ? ਇਹ ਮੇਨ ਸੜਕਾਂ ਚੋਂ ਇੱਕ ਆ ਨਵਾਂ ਸ਼ਹਿਰ ਦੀ। ਬਾਹਲਾ ਹੀ ਬੁਰਾ ਹਾਲ ਆ। ਧੁਰ ਤੱਕ ਏਦਾਂ ਹੀ ਆ, ਜਿੱਥੋਂ ਸ਼ੁਰੂ ਹੋ ਜਾਂਦੀ ਆ ਨਾ, ਉੱਥੋਂ ਲੈ ਕੇ ਏਦਾਂ ਹੀ ਆ। ਜਿੱਦਾਂ ਮੀਂਹ ਤਾਂ ਹੁਣ 2 ਦਿਨ ਤੋਂ ਲਗਾਤਾਰ ਹਟਿਆ ਹੀ ਨਹੀਂ ਰਿਹਾ, ਜਿੱਦਾਂ ਮੈਂ ਪਹਿਲਾਂ ਵੀ ਦੱਸ ਚੁੱਕਾ ਆ। ਅੱਜ ਤੀਜੀ ਰਾਤ ਹੋ ਜਾਣੀ ਆ, 2 ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ। ਪਰ ਇੱਥੇ ਲੋਕਾਂ ਨੂੰ ਪਰੇਸ਼ਾਨੀ ਆ, ਆਉਣ ਵਾਲਿਆਂ ਨੂੰ, ਦੁਕਾਨਦਾਰਾਂ ਨੂੰ ਵੀ ਉੱਦਾਂ ਤਾਂ ਬਹੁਤ ਵੱਡੀ ਆ, ਉਹਨਾਂ ਫੇਰ ਇੱਧਰ ਕਸਟਮਰ ਨਹੀਂ ਆਉਂਦਾ ਹੈਗਾ। ਹੁਣ ਸੱਟਾਂ ਚੋਟਾਂ ਲਵਾਉਣ ਅਗਲੇ ਨੇ ਆਪਣੀ ਮਸ਼ੀਨਰੀ ਤੜਵਾਉਣ ਤਾਂ ਆਉਣਾ ਹੀ ਨਹੀਂ, ਹਨਾ। ਸੁੱਕ ਪੱਕੇ ਤਾਂ ਇੱਥੇ ਕਾਫੀ ਰਸ਼ ਹੁੰਦਾ ਆ। ਅੱਜ ਨਾਲੇ ਸੋਮਵਾਰ ਦਾ ਦਿਨ ਆ, ਤਾਂ ਬਿਲਕੁਲ ਰਸ਼ ਹੈ ਨਹੀਂਗਾ। ਗੱਡੀ ਬੜੇ ਨਜ਼ਾਰੇ ਨਾਲ ਜਾਈ ਜਾਂਦੀ ਆ। ਬਹੁਤ ਹੀ ਤਰਸਯੋਗ ਹਾਲਾਤ ਆ ਜੀ। ਤੁਰ ਕੇ ਵੀ ਬੰਦਾ ਨਹੀਂ ਇੱਥੇ ਕੋਈ ਜਾ ਸਕਦਾ। ਆਲੇ ਦੁਆਲਿਓਂ ਛਿੱਟੇ ਪੈਂਦੇ ਆ ਗੱਡੀਆਂ ਗੁੱਡੀਆਂ ਦੇ। ਜੇ ਤਾਂ ਕੋਈ ਉੱਦਾਂ ਦੇ ਕੱਪੜੇ ਪਾ ਕੇ ਤੁਰਿਆ ਆ, ਠੀਕ ਠਾਕ ਆ। ਜਿਹੜਾ ਕੋਈ ਪਿੰਡਾਂ ਨੂੰ ਟੌਰ ਕੱਢ ਕੇ ਆ ਗਿਆ ਵੀ ਚਲੋ ਸ਼ਹਿਰ ਜਾ ਆਉਂਦੇ ਆ, ਉਹਦਾ ਤਾਂ ਬੁਰਾ ਹਾਲ ਹੀ ਆ ਇੱਥੇ। ਦੇਖੋ ਹਾਲਾਤ। ਇੱਥੇ ਦੁਕਾਨਾਂ ਵਾਲਿਆਂ ਨੂੰ ਲਿਆ ਕੇ ਮੱਛੀਆਂ ਛੱਡ ਦੇਣੀਆਂ ਚਾਹੀਦੀਆਂ, ਫੇਰ ਤਾਂ ਥੋੜ੍ਹਾ ਜਿਹਾ ਨਗਰ ਪਾਲਿਕਾ ਵਾਲਿਆਂ ਨੂੰ ਸ਼ਾਇਦ ਹੋਵੇ ਵੀ ਅਸੀਂ ਕਰ ਦਈਏ ਕੁਛ ਇੱਥੇ।
ਅਸੀਂ ਇੱਥੋਂ ਲੰਘ ਰਹੇ ਸੀ, ਆ ਕਿਸੇ ਦੀ ਝੋਨੇ ਦੇ ਵਿੱਚ ਰਾਤ ਦੀ ਗੱਡੀ ਡਿੱਗੀ ਹੋਣੀ ਆ ਜਿੱਦਾਂ। ਦੇਖੋ ਡੀਜ਼ਲ ਡੁੱਲਿਆ ਆ, ਫਿਲਟਰ ਫੁਲਟਰ ਵੀ ਉਹ ਪਏ ਆ ਇੱਧਰ। ਆਉਂਦੇ ਡੀਜ਼ਲ ਡੁੱਲ ਗਿਆ ਆ ਸਾਰਾ ਹੀ, ਗੱਡੀ ਥੱਲੇ ਲੱਗ ਗਈ ਹੋਣੀ ਆ ਇੱਧਰ ਹੀ ਆ ਕੇ। ਝੋਨੇ ਦਾ ਵੀ ਥੈਂ ਖਰਾਬ ਕੀਤਾ ਤਾਂ ਗੱਡੀ ਦਾ ਵੀ ਨੁਕਸਾਨ ਹੋਇਆ ਹੋਣਾ ਕਾਫੀ। ਡੀਜ਼ਲ ਦਾ ਬਹੁਤ ਮਹਿਕ ਆ ਰਿਹਾ ਤੇ ਉਹ ਤੱਕ ਡੀਜ਼ਲ ਗਿਆ ਆ। ਇਹ ਇੱਥੇ ਇੱਥੇ ਹੁਣ ਝੋਨੇ ਨੂੰ ਵੀ ਨੁਕਸਾਨ ਕਰੂਗਾ ਜੜ੍ਹਾਂ ਤੋਂ ਹੀ। ਝੋਨਾ ਭਾਰਾ ਆ, ਨਸਾਰੇ ਤੇ ਆਏ ਆ, ਚੰਗੇ ਥੈਂ ਨੂੰ ਪੰਜ ਸੱਤ ਮਾਲਿਆਂ ਨੂੰ ਨੁਕਸਾਨ ਕਰ ਦੇਣਾ ਜੜ੍ਹਾਂ ਤੋਂ ਜਿਹੜੀ ਡੀਜ਼ਲ ਨੇ। ਆਹ ਦੇ ਇੱਥੇ ਫਿਲਟਰ ਫੁਲਟਰ ਵੀ ਨਿਕਲ ਗਿਆ, ਗੱਡੀ ਦਾ ਕਾਫੀ ਨੁਕਸਾਨ ਹੋਇਆ ਹੋਣਾ, ਡੀਜ਼ਲ ਡੁੱਲਿਆ। ਤੁਹਾਨੂੰ ਪਾਣੀ ਦਾ ਰੰਗ ਵੱਖਰਾ ਹੀ ਦਿਸਦਾ ਹੋਣਾ ਡੀਜ਼ਲ ਦਾ, ਕਾਲਾ ਤੇਲ ਦਾ। ਉਹ ਤੱਕ ਨੁਕਸਾਨ ਕਰ ਗਿਆ ਇਦਾਂ। ਗੱਡੀ ਤਾਂ ਥੱਲਿਓਂ ਤਾਂ ਖਤਮ ਹੀ ਹੋ ਗਈ ਹੋਣੀ ਆ, ਟੁੱਟ ਟੁੱਟ ਗਈ ਹੋਣੀ ਆ। ਕੰਮ ਖਤਰੇ ਵਾਲਾ ਹੀ ਆ। ਮੈਨੂੰ ਹੁਣੇ ਹੀ ਪਤਾ ਲੱਗਾ ਆ, ਫੋਨ ਆਇਆ, ਕਹਿੰਦੇ ਵੀ ਪੰਜਾਬ red alert ਜਾਰੀ ਕਰਤਾ, ਹਿਮਾਚਲ 'ਚ ਯੈਲੋ ਆ, ਪੰਜਾਬ 'ਚ ਕਹਿੰਦੇ red alert ਜਾਰੀ ਹੋ ਗਿਆ ਆ। ਵਾਕਈ ਕੰਮ ਤਾਂ ਖਤਰੇ ਵਾਲਾ। ਕੱਲ੍ਹ ਨੂੰ ਵੀ ਮੀਂਹ ਆ, ਅੱਜ ਸਾਰੀ ਰਾਤ ਮੀਂਹ ਆ, 12 ਵਜੇ ਤੱਕ ਤਾਂ ਪੂਰਾ ਨੈੱਟ ਦਿਖਾਉਂਦਾ ਹੀ ਆ। ਉੱਧਰ ਪਠਾਨਕੋਟ ਵੱਲ ਵੀ ਕਹਿੰਦੇ ਬਹੁਤ ਨੁਕਸਾਨ ਹੋ ਗਿਆ ਆ, ਇੱਕ ਕੋਈ ਪੁਲ ਟੁੱਟਿਆ ਆ। ਸਵੇਰ ਦਾ ਮੈਂ ਟੀਵੀ ਮੂਹਰੇ ਤਾਂ ਬੈਠਾ ਨਹੀਂ, ਥੋੜ੍ਹਾ ਟਾਈਮ ਨਹੀਂ ਲੱਗਾ, ਹੁਣ ਬਸ ਦੇਖਦੇ ਆ। ਨੁਕਸਾਨ ਬਹੁਤ ਹੋਇਆ ਆ, ਬਹੁਤ ਪਾਸਿਆਂ 'ਚ ਹੋਇਆ ਨੁਕਸਾਨ, ਇਸ ਮੀਂਹ ਨਾਲ ਤਾਂ ਜ਼ਿਆਦਾ ਹੀ ਹੋ ਗਿਆ। ਨਹਿਰਾਂ ਵੀ ਭਰੀਆਂ ਹੀ ਆ ਰਹੀਆਂ ਆ, ਪੂਰਾ ਪਾਣੀ ਛੱਡਿਆ ਪਿਆ ਹੈ। ਦਰਖਤਾਂ ਦੀ ਗ੍ਰੀਨਰੀ ਕਿੰਨੀ ਹੋਈ ਪਈ ਆ ਮੀਂਹ ਦੇ ਨਾਲ, ਐਨ ਚਮਕਾਂ ਮਾਰਦੇ ਆ ਪੱਤੇ ਵੀ। ਧੋ ਹੋ ਗਏ ਆ, 2-3 ਦਿਨ ਹੋ ਗਏ ਆ ਲਗਾਤਾਰ। ਫਸਲਾਂ ਖੜੀਆਂ ਬਹੁਤ ਵਧੀਆ, ਮਹਾਰਾਜ ਭਲੀ ਕਰੇ। ਹੁਣ ਤਾਂ ਪੱਕਣ ਤੇ ਆਈਆਂ ਆ, ਕਿਸੇ ਉਹੀ ਨਾ ਹੜ੍ਹਾਂ ਵਾਲੇ ਹਾਲਾਤ ਨਾ ਬਣਾ ਦੇਵੇ ਰੱਬ। ਝੋਨੇ ਬਹੁਤ ਵਧੀਆ ਖੜੇ ਆ, ਕੋਈ ਬਿਮਾਰੀ ਨਹੀਂ ਹੈਗੀ ਐਨ। 70-80% ਤਾਂ, 90 ਹੀ ਨਿੱਸਰ ਗਏ ਆ ਹੁਣ। ਜੇ ਹੁਣ ਕਿਤੇ ਉੱਦਾਂ ਦੇ ਹਾਲਾਤ ਬਣ ਗਏ, ਫੇਰ ਔਖਾ ਆ। ਮੀਂਹ ਕਣੀ 'ਚ ਪੱਠੇ ਦੱਥੇ ਵਾਲੇ ਬੰਦੇ ਦਾ ਵੀ ਔਖਾ ਹੋ ਜਾਂਦਾ। ਇੱਕ ਸਾਡਾ ਵੀਰ ਕੋਈ ਪੱਠੇ ਵੱਢ ਕੇ ਲਿਆ ਰਿਹਾ ਥੋੜ੍ਹੇ ਜਿਹੇ। ਫਸਲਵਾੜੀ ਸਾਰੀ ਬਹੁਤ ਵਧੀਆ ਖੜੀ ਆ।
ਕਿੱਥੇ ਗੱਡੀ ਪਲਟੀ ਆ? ਜਿਪਸੀ?
ਹੁਸ਼ਿਆਰਪੁਰ।
ਹੁਸ਼ਿਆਰਪੁਰ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਮਹਾਰਾਜ ਸਾਰਿਆਂ ਤੇ ਭਲੀ ਕਰੇ। ਨਹੀਂ ਤਾਂ ਬਹੁਤ ਲੋਕੀ ਟੀਵੀ ਤੇ ਵੀ ਦਿਖਾ ਰਹੇ ਆ ਵੀ ਪਾਣੀ ਦੇ ਨਾਲ ਘਰੋਂ ਬੇਘਰ ਹੋ ਰਹੇ ਆ। ਬਹੁਤ ਔਖਾ ਆ, ਪਸ਼ੂ ਪਾ ਲਈ ਬਹੁਤ ਔਖਾ ਆ ਇਦਾਂ ਦੇ ਵਿੱਚ। ਓਕੇ ਜੀ, ਮਿਲਦੇ ਆ ਫਿਰ ਅਗਲੇ ਬਲੌਗ ਦੇ ਵਿੱਚ।